ਮਨ ਲੋਏ ਧਰਤੀ ਫਟੀ ਨਹੀਂ ਇਹ ਬੱਚੇ ਪਰਿਵਾਰ ਉਹ ਇਨਸਾਨ ਜਮੀਨ 'ਚ ਨਹੀਂ ਸਮਾਇਆ ਜਿਹੜਾ ਆਪਣੀ ਸਕੀਤੀ ਨਾ ਜਿਹਨੂੰ ਜਨਮ ਦਿੱਤਾ ਹੋਵੇ ਉਹਦੇ ਨਾਲ ਕੋਈ ਕਰਮ ਕਰ ਰਿਆ ਸੀ ਗਰਭ ਦੇ ਵਿੱਚ ਆਪਣੇ ਬਾਪ ਦਾ ਬੱਚਾ ਠਹਿਰ ਜਾਂਦਾ ਜਦੋਂ ਬੱਚੀ 6-7 ਮਹੀਨਿਆਂ ਦੀ ਪ੍ਰੈਗਨੈਂਟ ਹੋ ਜਾਂਦੀ ਆ ਤਾਂ ਉਹ ਬੰਦਾ ਉਹ ਦਰਿੰਦਾ ਲਿਆ ਕੇ ਆਪਣੀ ਬੇਟੀ ਨੂੰ ਕੋਈ ਨਾ ਕੋਈ ਐਸੀ ਚੀਜ਼ ਖਵਾਉਂਦਾ ਜਿਹਦੇ ਨਾਲ ਉਹਦਾ ਮਿਸ ਕੈਰੇਜ ਹੋ ਜਵੇ ਅਬੋਰਸ਼ਨ ਹੋ ਜਵੇ ਮੈਂ ਸਵੇਰੇ ਉੱਠਿਆ ਦੋ ਜਨوں ਲਿੱਤਾ ਆਨੇ ਬੰਦਿਆਂ ਨੂੰ ਤੇ ਫਿਰ ਐਮਸੀ ਨੂੰ ਲਿੱਤਾ ਇੱਕ ਤੇ ਫਿਰ ਉਹਨਾਂ ਨੂੰ ਮੈਂ ਜੇਲ ਕਰਾ ਕੇ ਫਿਰ ਸਾਰ ਕਾਰਵਾਈ ਕਰੂਈ ਹੁੰਦੀ ਭਈਓ 7 ਲੱਖ ਰੁਪਇਆ ਉਸ ਪ੍ਰਦੇਸ਼ਨ ਭੈਣ ਤੇ ਲੱਗਿਆ ਪੈਨਡ ਵਾਲੇ ਖਰਚਾ ਕਰਦੇ ਆ ਉਹਦੀ ਜਾਨ ਬਚਾਉਂਦੇ ਆ ਕਰਿਆ ਕੇ ਉਹ ਆਪਣੇ ਘਰ ਵਾਲੇ ਦਾ ਹੱਥ ਫੜ ਕੇ ਜੋ ਕਿ ਬੱਚਾ ਦੱਸ ਰਿਹਾ ਮਮੀ ਨੇ ਪਾਪਾ ਦਾ ਹੱਥ ਫੜਿਆ ਹੱਥ ਫੜ ਕੇ ਮਮੀ ਮੁੱਕ ਗਈ। ਅੱਛਾ ਵਾਏ ਬਹੁਤ ਵਧੀਆ ਕੀਤਾ ਬਹੁਤ ਵਧੀਆ। ਕੀ ਹੋ ਗਿਆ ਸੀਗਾ? ਮਮੀ ਨੂੰ ਕੀ ਹੋ ਗਿਆ ਸੀ ਤੇਰੀ ਨੂੰ? ਮਮੀ ਨੂੰ ਅੱਗ ਲੱਗ ਗਈ ਸੀ। ਹਾਂ ਇਹ ਮੇਰੇ ਬੋਤ ਉਹ ਹਨ ਸਾਡੇ ਕੱਲੇ ਕੱਪੜੇ ਉਪੜੇ ਪਏ ਸੀਗੇ ਉਹਨੇ ਭਾਂਡੇ ਤੋਂ ਅੱਗ ਲਾ ਕੇ ਸਿੱਗਦੇ ਪਏ ਸੀ। ਉਹ ਸਲਵਾਰ ਤੇ ਝੰਗਾਰੀ ਪੈ ਗਈ ਤੇ ਮਮੀ ਨੇ ਐਂ ਜਿੱਤ ਹਿਲਾਤੀ ਸਲਵਾਰ ਉਹ ਇੱਥੋਂ ਲੈ ਕੇ ਤੇ ਥੱਲੇ ਤੇ ਪਾਣਾ ਸਾਰੇ ਮੱਚ ਸਾਰੇ ਮੱਚ ਗਏ ਫਿਰ ਸਾਡੇ ਗਵਾਂਢ ਦੀ ਸੀ ਉਹਨਾਂ ਨੇ ਕਾਲ ਕਾਲ ਜੋ ਵੀ ਕਰੇ ਫਿਰ ਉਹਨਾਂ ਚੱਕੇ ਪਾ ਨਹੀਂ ਪਾਤਾ ਸੀ ਹੂੰ ਫਿਰ ਪਾ ਨਹੀਂ ਪਾਤਾ ਫਿਰ ਫੀਤ ਕੋਟ ਲੱਗੇ ਫਿਰ ਕੋਸ 7 8 ਲੱਖ ਰੁਪਏ ਸਾਡੇ ਲੱਗਿਆ ਕਿਹਦੇ ਲਾਇਆ ਹੋ ਮਤਲਬ ਅਸੀਂ ਵੀ ਲਾਇਆ ਜਨਤਾ ਨੇ ਇਕੱਠਾ ਕੀਤਾ ਸੀਗਾ ਸੰਗਲ ਪਿੰਡ ਵਾਲਿਆਂ ਨੇ ਉਹਨਾਂ ਨੇ ਕੀਤਾ ਫਿਰ ਮੇਰੇ ਮਾਂ ਨੂੰ ਛੁੱਟੀ ਮਿਲ ਗਈ ਸੀ ਫਿਰ ਉਸ ਘਰੇ ਆ ਗਏ ਸਾਡੇ ਉੱਥੇ ਵੋਟਾਂ ਪਈਆਂ ਸੋ ਉਦੋਂ ਮੇਰੀ ਮੰਮੀ ਨੇ ਪਾਪਾ ਦਾ ਹੱਥ ਫੜ ਕੇ ਮੋਗਲੀ ਸੀ ਮੰਮੀ ਤੇਰੇ ਹੱਥ ਪਾਪਾ ਦਾ ਹੱਥ ਫੜ ਕੇ ਪਾਪ ਮਮੀ ਨੇ ਪਾਪਾ ਨੂੰ ਜਾਂਦੇ ਜਾਂਦੇ ਕਿਹਾ ਵੀ ਮੇਰੇ ਬੱਚਿਆਂ ਦਾ ਖਿਆਲ ਰੱਖਿਓ ਹਨਾ ਇਹ ਕਿਹਾ ਸੀ ਕਿੰਨਾ ਨਹੀਂ ਪਤਾ ਹਨਾ ਤੇ ਨਹੀਂ ਕਿ ਮਮੀ ਤੇਰੇ ਪਾਪਾ ਰਾਤ ਫੜ ਕੇ ਉਹਨਾਂ ਦੀ ਮੌਤ ਹੋ ਗਈ ਫਿਰ ਇਹ 4 ਸਾਲ ਪਹਿਲਾਂ ਦੀ ਗੱਲ ਆ ਪੁੱਤ ਹਾਂ ਠੀਕ ਉਸ ਤੋਂ ਬਾਅਦ ਫਿਰ ਤੁਸੀਂ ਪੜ ਰਹੇ ਹੋ ਸਕੂਲੇ ਜਾਂਦੇ ਆਂ ਤੂੰ ਕਿਹੜੀ ਕਲਾਸ ਚ 6th 6th ਇਹ ਤੀਜੀ ਚਾ ਦੋਨੋਂ ਤੇ ਸੀ ਇਹ ਨਹੀਂ ਪੜਨ ਲੱਗੀ ਕਦੇ ਵੀ ਠੀਕ ਆ ਪੁੱਤ ਤੇ ਪੁੱਤ ਹੁਣ ਕੀ ਪ੍ਰੋਬਲਮ ਆਈ ਸੀ ਫਿਰ ਕੌਣ ਪ੍ਰੋਬਲਮ ਆਈ ਸੀ ਮਤਲਬ ਇੰਨ ਨਾਲ ਹੈ ਗੰਦਾ ਹੋਇਆ ਹੈ ਹੂੰ ਕਿ ਉਹ ਹੈ ਨਾਮੇਸ਼ਨ ਬਤਾ ਨਹੀਂ ਸੀ ਵੀ ਕਿਨੇ ਕੀਤਾ ਹੂੰ ਨਾ ਮੇਰੇ ਪਾਪਾ ਕੇਸ ਲਿੰਦਾ ਵੈਸੇ ਆ ਨਾ ਕੇਸ ਕਰਦਾ ਪਿਆ ਸੀਗਾ ਕਿਸੇ ਨੇ ਫੇਰ ਹੈ ਮੇਰੀ ਡੈਡੀ ਕਹਿੰਦਾ ਪੰਜ ਛੱਡ ਕੇ ਬਾਹਰ ਜਾਣੇ ਆ ਹੂੰ ਫੇਰ ਬਾਹਰ ਜਾਵਨੇ ਆ ਤੇ ਮੈਂ ਇਹ ਗੱਲ ਮੈਂ ਦਿਮਾਗ ਚ ਪਾ ਲਈ ਕਿ ਇਹ ਕਿੰ ਛੱਡੂਗੀ ਇਹ ਕਿੱਥੇ ਰੋਗੀ ਹੂੰ ਤੈਨੂੰ ਤੁਹਾਨੂੰ ਦੋਨਾਂ ਨੂੰ ਕਹਿੰਦੇ ਵੀ ਆਪਾਂ ਭੱਜ ਜਾਣਾ ਚਲਦੇ ਨੇ ਛੱਡ ਦਿੰਨੇ ਹਸਪੀਟਲ ਸਿਵਲ ਹਸਪੀਟਲ ਸੀ ਅੱਛਾ ਮੈਂ ਗ੍ਰਾਡਾ ਡੈਡੀ ਤੂੰ ਜਾਣੇ ਤਾਂ ਮੈਂ ਉਸ ਟਾਈਮ ਹੀ ਜਾਂਦੇ ਹਾਂ ਉਹਦੇ ਫਿਰ ਮੈਂ ਬਪਾਪਾਂ ਕੋਲ ਸੇ ਰੁਕ ਗਏ ਫਿਰ ਮੈਂ ਆਪ ਆਪਾਂ ਨੂੰ ਮੈਂ ਬਪਾਪਾਂ ਨੂੰ ਮੈਂ ਦੀਦੀ ਨੂੰ ਪੁੱਛਿਆ ਮੈਂ ਕਿੰਨੇ ਕਿੰਨੇ ਆ ਕਿੰਨੇ ਕੀਤਾ ਉਹ ਆ ਕਿ ਤੁਹਾਨੂੰ ਕਿਵੇਂ ਪਤਾ ਲੱਗਾ ਇਹ ਐਸ ਪੁੱਛਿਆ ਨਹੀਂ ਪਹਿਲਾਂ ਜਦੋਂ ਗੱਲ ਕੀ ਹੋਈ ਘਰੇ ਲੱਡ ਵਾਲੇ ਮਤਲਬ ਪਹਿਲਾਂ ਇਹਦੀ ਫੀਡਿੰਗ ਆਈ ਸੀ ਅੱਛਾ ਘਰੇ ਜਦੋਂ ਤੁਸੀਂ ਤਿੰਨੋ ਜਣ ਚਾਰੋ ਜਣ ਘਰੇ ਸੀ ਇਹ ਤਿੰਨ ਘਰੇ ਸੀ ਸੀ ਮੈਂ ਖਾਣਾ ਲੈ ਕੇ ਆਇਆ ਛੋਲਾ ਮੇਰੇ ਹੱਥ ਉੱਤੇ ਸੀ ਇਹਨਾਂ ਨੂੰ ਮੈਂ ਦੱਸਿਆ ਮੈਂ ਛੋਲਾ ਸਿੱਟਾ ਹੂੰ ਤੇ ਫਿਰ ਮੈਨੂੰ ਦੇਖਿਆ ਇਹ ਕੋਈ ਵੇਸੀ ਫੇਰ ਮੇਰੇ ਕੱਪੜੇ ਦਿੱਤੇ ਕੱਪੜੇ ਜਿੱਦ ਨੇ ਬਲੀਡਿੰਗ ਬਲੀਡਿੰਗ ਫਿਲਮ ਆਈ ਬਾਦੂ ਆਈ ਖੂਨ ਹੀ ਨਿਕਲੇ ਗਾ ਖੂਨ ਹੀ ਨਿਕਲੇ ਨੇ ਸਿਰ ਬੋਤ ਮੈਂ ਆਓਜ਼ਨ ਮੈਨੂ ਆਇਆ ਸੀ ਮੈਂ ਕੀ ਕਰਤਾ ਫੇਰ ਇਹਨ ਦੇ ਇਲਾਜ ਫੇਰ ਲੋਕ ਜਾਂਦੇ ਸੀ ਖੂਨ ਦੇ ਕੇ ਜਾਂਦੇ ਸੀ ਨਾ ਫੇਰ ਇਹਨ ਦੇ ਇਹ ਜੱਕ ਬੱਚੇ ਫਿਰ ਇਹਦੇ ਖੂਨ ਚੜਿਆ ਬਹੁਤ ਲੋਕਾਂ ਨੇ ਦਿੱਤਾ ਫੇਰ ਅਸੀਂ ਅੱਗੇ ਆਸ਼ਰਮ ਤੇ ਫਿਰ ਉਹਨਾਂ ਨੇ ਰੱਖਿਆ ਫਿਰ ਇਹਨ ਦੇ ਗਵਾਹ ਹੁੰਦੇ ਆ ਮਤਲਬ ਉਹ ਕੋਰਟ ਚ ਲੈ ਕੇ ਜਾਂਦੇ ਆ ਦੇ ਕਰਦੇ ਕਿਸੇ ਤੇ ਕਰਦੇ ਗਵਾਈ ਪਾਪਾ ਤੇ ਮਤਲਬ ਇਹਨੂੰ ਪੁੱਛਦੇ ਐ ਵੀ ਤੇ ਨਾਲੇ ਇਹ ਚੀਜ਼ਾਂ ਹੋਈਆਂ ਐ ਪਾਪਾ ਨੂੰ ਢੀਲ ਲੱਗੇ ਫੜਕ ਹਾਂ ਸਾਰਾ ਕੁਝ ਮੈਂ ਕਰਾਤਾ ਫਿਰ ਮੈਂ 올 ਜੈਨੀ ਟਾਈਮ ਮੈਂ ਦੱਸਿਆ ਮੇਰੀ ਨੂੰ ਪੁੱਛ ਕਿਤਾ ਕਿਨੇ ਹੈ ਫਿਰ ਮੇਰੇ ਡੀ ਕਹਿੰਦਾ ਹੈ ਮੈਂ ਸ਼ਰਾਬ ਪੀ ਕੇ ਕੀਤਾ ਹੂੰ ਦਾਜੂ ਪੀ ਕੇ ਕੀਤਾ ਹੈਗਾ ਤੇ ਡੀ ਕਹਿੰਦਾ ਹਾਂ ਤੇ ਅਸੀਂ ਰਾਤੀ ਰਾਤੀ ਫਿਰ ਮੈਂ ਸਵੇਰੇ ਮੈਨੂੰ ਨੀਂਦ ਨਹੀਂ ਆਈ ਮੈਂ ਸਵੇਰੇ ਉੱਠਿਆ ਦੋ ਜਨਾਂ ਨੂੰ ਲਿੱਤਾ ਆਂਨੇ ਬੰਦਿਆਂ ਨੂੰ ਤੇ ਫਿਰ ਐਮਸੀ ਨੂੰ ਲਿੱਤਾ ਇੱਕ ਤੇ ਫਿਰ ਉਹਨਾਂ ਨੂੰ ਮੈਂ ਜੇਲ ਕਰਾ ਕੇ ਫਿਰ ਸਾਰਾ ਕਾਰਵਾਈ ਕਰੂਈ ਹੁੰਦੀ ਪਈ ਹਾਂ ਅੱਛਾ ਬੜਾ ਬਹੁਤ ਵਧੀਆ ਕੀਤਾ ਬਹੁਤ ਵਧੀਆ ਬੇਟਾ ਮਤਲਬ ਜਦੋਂ ਡੈਡੀ ਨੂੰ ਫੜਾਇਆ ਪੁਲਿਸ ਨੂੰ ਹਨਾ ਇਹਨੂੰ ਹਸਪਤਾਲ ਦਾਖਲ ਕਰਾਇਆ ਠੀਕ ਕਰਾਇਆ ਪੁੱਤ ਤੂੰ ਸਾਰਾ ਇਕੱਲੇ ਨੇ ਕੀਤਾ ਬਹੁਤ ਵੱਡੀ ਗੱਲ ਆ ਤੇਰੀ ਬਹੁਤ ਦਲੇਰੀ ਦੀ ਗੱਲ ਆ ਬਹੁਤ ਚੰਗਾ ਕੰਮ ਕੀਤਾ ਵੀ ਪਾਪਾ ਕੀ ਕੰਮ ਕਰਦੇ ਪੁੱਤ ਜਿਹੜੀ ਪੌਪਲੇ ਚਿਪਸ ਲਗਾਉਂਦੇ ਆ ਕੁਰਕਰੇ ਕਰ ਕਰੇ ਬਣਾਉਂਨੇ ਕੁਰਕਰੇ ਮਤਲਬ ਲੈ ਕੇ ਕੱਚੇ ਆਨੇ ਆ ਸੁਕਾ ਕੇ ਫਿਰ ਤਲਦੇ ਆ ਫਿਰ ਤਲਦੇ ਫਿਰ ਤਲ ਕੇ ਵੇਚਦੇ ਆ ਠੀਕ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਤੁਸੀਂ ਇਹ ਗੱਲ ਸੁਣੀ ਆ ਸਾਰੀ ਲੋਏ ਧਰਤੀ ਫਟੀ ਨਹੀਂ ਇਹ ਬੱਚੇ ਪਰਿਵਾਰ ਉਹ ਇਨਸਾਨ ਜਮੀਨ 'ਚ ਨਹੀਂ ਸਮਾਇਆ ਜਿਹੜਾ ਆਪਣੀ ਸਕੀਤੀ ਨਾ ਜਿਹਨੂੰ ਜਨਮ ਦਿੱਤਾ ਹੋਵੇ ਉਹਦੇ ਨਾਲ ਕੋਈ ਕਰਮ ਕਰ ਰਿਆ ਸੀ ਔਰ ਉਹ ਬੱਚੀ ਇੱਕ ਸਿੱਧੀ ਪੱਧਰੀ ਮੰਦ ਬੁੱਧੀ ਆ ਸਭ ਤੋਂ ਘਟੀਆ ਗੱਲ ਤਾਂ ਵੀ ਉਹ ਮੰਦ ਬੁੱਧੀ ਬੱਚੀ ਨਾ ਜਿਹਨੂੰ ਪਤਾ ਹੀ ਨਹੀਂ ਵਿਚਾਰੀ ਨੂੰ ਜਿਹਨੂੰ ਸੋਝੀਓ ਹੀ ਨਹੀਂ ਕੋਈ ਔਰ ਦੂਸਰੀ ਗੱਲ ਦੇਖੋ ਬੱਚੇ ਨੇ ਦੱਸਿਆ ਜਿਹਨਾਂ ਦੀ ਪੂਰੀ ਗੱਲ ਤੁਹਾਡੇ ਨਾਲ ਸਾਂਝੀ ਕਰੀਏ ਤਾਂ ਕਿ ਇੱਥੇ ਰਹਿਣ ਲੱਗ ਜਾਂਦਾ ਪੰਜਾਬ 'ਚ ਰੇੜੀ ਲਾਉਣ ਲੱਗ ਜਾਂਦਾ ਕਿ ਅਸੀਂ ਇਹਨਾਂ ਦੇ ਨਾਮ ਪਿੰਡ ਦਾ ਨਾਮ ਜਾਂ ਕੋਈ ਹੋਰ ਗੱਲ ਬਿਲਕੁਲ ਨਹੀਂ ਸ਼ੇਅਰ ਕਰਾਂਗੇ ਕਿਉਂਕਿ ਕੇਸ ਹੈ ਜਿਹੜਾ ਅਜੇ ਕੋਰਟ ਦੇ ਵਿੱਚ ਚੱਲ ਰਿਹਾ ਉਸ ਘਟਿਆ ਤੇ ਮਾਰੇ ਬੰਦੇ ਨੂੰ ਜੇਲ੍ਹ ਭੇਜਿਆ ਹੋਇਆ ਵਾ ਇਥੇ ਆ ਕੇ ਉਹ ਰੇੜੀ ਲਾਉਣ ਲੱਗ ਜਾਂਦਾ ਤੇ ਬੱਚਿਆਂ ਦਾ ਜਨਮ ਹੁੰਦਾ ਚਾਰ ਬੱਚੇ ਹੁੰਦੇ ਉਹ ਜਿਹੜਾ ਸਭ ਤੋਂ ਪਹਿਲੀ ਬੇਟੀ ਹੁੰਦੀ ਆ ਉਹ ਜਨਮ ਤੋਂ ਹੀ ਮੰਦਬੁੱਧੀ ਪੈਦਾ ਹੁੰਦੀ ਹੈ ਔਰ ਉਸ ਬੱਚੀ ਨੂੰ ਰੱਬ ਨੇ ਇਸ ਤਰ੍ਹਾਂ ਦਾ ਬਣਾਇਆ ਹੋਇਆ ਸੀ ਵੀ ਉਹਨੂੰ ਕੋਈ ਸੋਝੀ ਨਹੀਂ ਉਸ ਤੋਂ ਬਾਅਦ ਇੱਕ ਬੇਟਾ ਹੁੰਦਾ ਫਿਰ ਇੱਕ ਬੇਟੀ ਹੁੰਦੀ ਆ ਫਿਰ ਇੱਕ ਬੇਟਾ ਹੁੰਦਾ ਚਾਰ ਬੱਚਿਆਂ ਦੇ ਨਾਲ ਉਹ ਇੱਥੇ ਰਹਿੰਦਾ ਕਿਰਾਏ ਦੇ ਮਕਾਨ ਦੇ ਵਿੱਚ ਔਰ ਉਹਦੀ ਘਰ ਵਾਲੀ ਉਹਦੇ ਨਾਲ ਕੰਮ ਕਰਾਉਂਦੀ ਆ ਕੁਰਕਰੇ ਲੇਜ਼ ਬਣਾਉਂਦੇ ਆ ਕੱਚੇ ਲੇਜ਼ ਲਿਆਉਂਦੇ ਆ ਘਰੇ ਲਿਆ ਕੇ ਤਲ ਕੇ ਬਣਾ ਕੇ ਜੜੀਚ ਪਾ ਕੇ ਪੈਕਟਾਂ ਚ ਵੇਚ ਕੇ ਆਉਂਦਾ ਤਾਂ ਇੱਕ ਦਿਨ ਲੇਜ਼ ਬਣਾਉਣ ਦੀ ਘਰ ਵਾਲੀ ਦੇ ਅੱਗ ਲੱਗ ਗਈਆਂ ਨੇ ਕੱਪੜਿਆਂ ਨੂੰ ਤੇ ਉਹ ਮੱਚ ਜਾਂਦੀ ਹੈ ਹਸਪਤਾਲ ਲੈ ਜਾਂਦੇ ਆ ਪਿੰਡ ਵਾਲੇ ਆਸੇ ਪਾਸੇ ਦੇ ਲੋਕ ਕਿਉਂਕਿ ਸਾਡੇ ਪੰਜਾਬ ਦੇ ਵਿੱਚ ਤਾਂ ਇਹ ਰੀਤ ਆ ਵੀ ਦਸ਼ਮਣਾਂ ਦੇ ਵੀ ਮੱਲਮ ਪੱਟੀਆਂ ਕਰਨ ਵਾਲੇ ਲੋਕਾਂ ਦੇ ਵਾਰਸਾ ਸੀ ਤੇ ਉਹਨਾਂ ਨੇ ਤਾਂ ਇਦੀ ਮਦਦ ਕਰਨੀ ਸੀ 7 ਲੱਖ ਰੁਪਇਆ ਉਸ ਪਰਦੇਸਨ ਭੈਣ ਤੇ ਲੱਗਿਆ ਪਿੰਡ ਵਾਲੇ ਖਰਚਾ ਕਰਦੇ ਆ ਉਹਦੀ ਜਾਨ ਬਚਾਉਂਦੇ ਆ ਉਹ ਘਰੇ ਆ ਜਾਂਦੀ ਆ ਘਰੇ ਆ ਕੇ ਉਹ ਆਪਣੇ ਘਰ ਵਾਲੇ ਦਾ ਹੱਥ ਫੜ ਕੇ ਜੋ ਕਿ ਬੱਚਾ ਦੱਸ ਰਿਹਾ ਵੀ ਮੰਮੀ ਦਾ ਮੰਮੀ ਨੇ ਪਾਪਾ ਦਾ ਹੱਥ ਫੜਿਆ ਹੱਥ ਫੜ ਕੇ ਮੰਮੀ ਮੁੱਕ ਗਈ ਇਹ ਪੂਰੀ ਹੋ ਜਾਂਦੀ ਹੈ ਹੱਥ ਫੜ ਕੇ ਉਹਨੇ ਕਿਹੜਾ ਬਚਨ ਲਿਆ ਸੀ ਆਪਣੇ ਪਤੀ ਤੋਂ ਆਪਣੇ ਪਰਮੇਸ਼ਰ ਤੋਂ ਜਿਹਨੂੰ ਪਰਮੇਸ਼ਰ ਦਾ ਦਰਜਾ ਦਿੱਤਾ ਜਾਂਦਾ ਵੀ ਮੇਰੇ ਬੱਚਿਆਂ ਦਾ ਖਿਆਲ ਰੱਖੀ ਸਭ ਤੋਂ ਵੱਡੀ ਕੁੜੀ ਆਪਣੀ ਜਿਹੜੀ ਭੋਲੀ ਆ ਰੱਬ ਦੀ ਆ ਉਹਨੂੰ ਕੁਝ ਨਹੀਂ ਪਤਾ ਵੀ ਉਹਦਾ ਖਾਸ ਖਿਆਲ ਰੱਖੇ ਇਹ ਕਹਿ ਕੇ ਉਹ ਪੂਰੀ ਹੋ ਜਾਂਦੀ ਹੈ ਤੇ ਉਹਦੇ ਮਰਨ ਤੋਂ ਪਤਾ ਨਹੀਂ ਕਿੰਨੇ ਸਮੇਂ ਬਾਅਦ ਉਹ ਦਰਿੰਦਾ ਸ਼ਰਾਬ ਪੀ ਕੇ ਉਸੇ ਬੱਚੀ ਨਾਲ ਕੋਈ ਕਰਮ ਕਰਨ ਲੱਗ ਜਾਂਦਾ ਤੇ 8-9 ਸਾਲ ਦੀ ਬੱਚੀ ਦੇ ਨਾਲ ਗਲਤ ਕੰਮ ਕਰਦਾ ਜਦੋਂ ਬੱਚੀ 13 ਸਾਲਾਂ ਦੀ ਹੁੰਦੀ ਆ 12-13 ਸਾਲਾਂ ਦੀ ਤਾਂ ਉਹਦੇ ਗਰਭ ਦੇ ਵਿੱਚ ਆਪਣੇ ਬਾਪ ਦਾ ਬੱਚਾ ਠਹਿਰ ਜਾਂਦਾ ਉਹ ਕਨਸੀਵ ਕਰ ਲੈਂਦੀ ਐ ਜਦੋਂ ਬੱਚੀ 6-7 ਮਹੀਨਿਆਂ ਦੀ ਪ੍ਰੈਗਨੈਂਟ ਹੋ ਜਾਂਦੀ ਆ ਤਾਂ ਉਹ ਬੰਦਾ ਉਹ ਦਰਿੰਦਾ ਲਿਆ ਕੇ ਆਪਣੀ ਬੇਟੀ ਨੂੰ ਕੋਈ ਨਾ ਕੋਈ ਐਸੀ ਚੀਜ਼ ਖਵਾਉਂਦਾ ਜਿਹਦੇ ਨਾਲ ਉਹਦਾ ਮਿਸਕਾਰਜ ਹੋ ਜAVE ਅਬੋਰਸ਼ਨ ਹੋ ਜAVE ਤੇ ਘਰੇ ਆਪ ਕੰਮ ਤੇ ਚਲੇ ਜਾਂਦਾ ਬੇਟੀ ਘਰੇ ਆ ਬੱਚੇ ਸਕੂਲ ਗਏ ਹੋਏ ਆ ਜਦੋਂ ਬੱਚੇ ਆ ਕੇ ਦੇਖਦੇ ਆ ਘਰੇ ਬੇਟੀ ਦੇ ਸਾਰੇ ਕੱਪੜੇ ਖੂਨ ਨਾਲ ਬਿਨਾ ਕੱਪੜਿਆਂ ਤੋਂ ਪਈ ਘਰੇ ਬਲੱਡੀ ਬਲੱਡ ਪਿਆ ਤਾਂ ਛੋਟਾ ਜਿਹਾ ਬੱਚਾ ਰੋਲਾ ਪਾਉਂਦਾ ਪਿੰਡ ਵਾਲਿਆਂ ਨੂੰ ਸਾਦਾ ਹਸਪਤਾਲ ਲੈ ਕੇ ਜਾਂਦੇ ਆ ਪਤਾ ਲੱਗਦਾ ਵੀ ਇਹ ਪ੍ਰੈਗਨੈਂਟ ਆ ਬੱਚੀ ਬੋਲਣ ਜੋਗੀ ਨਹੀਂ ਦੱਸਣ ਜੋਗੀ ਨਹੀਂ ਕੁਝ ਵੀ ਉਹਨੂੰ ਤਾਂ ਸੋਝੀ ਹੋਈ ਨਹੀਂ ਤਾਂ ਬਾਪ ਨੂੰ ਕਹਿੰਦੇ ਆ ਵੀ ਤੂੰ ਪਰਚਾ ਦਰਜ ਕਰਾ ਦੇ ਬਾਪ ਪਰਚਾ ਦਰਜ ਕਰਾਉਣ ਨੂੰ ਅੱਗੇ ਨਹੀਂ ਵਧਦਾ ਕਿਸੇ ਹੋਰ ਦਾ ਨਾਂ ਨਹੀਂ ਦੱਸਦਾ ਪਿੰਡ ਵਾਲੇ ਵੀ ਪੁਲਿਸ ਵਾਲੇ ਵੀ ਪੁੱਛਦੇ ਆ ਤੇ ਅਖੀਰ ਉਹਦੀ ਕਰਤੂਤ ਪਤਾ ਲੱਗਦੀ ਆ ਵੀ ਇਹਨੇ ਕੀਤਾ ਸਭ ਕੁਝ ਤੇ ਹੁਣ ਉਹ ਜੇਲ੍ਹ ਚ ਤੇ ਉਹ ਬੱਚਿਆਂ ਨੂੰ ਸਰਕਾਰੀ ਆਸ਼ਰਮ ਚ ਪਹੁੰਚਾ ਕਰ ਦਿੱਤਾ ਗਿਆ ਤਾਂ ਵਾਹਿਗੁਰੂ ਦੀ ਕਿਰਪਾ ਹੋਈ ਉਸ ਤੋਂ ਬਾਅਦ ਸਾਡੇ ਨਾਲ ਸੰਪਰਕ ਹੋਇਆ ਧੰਨਵਾਦ ਕਰਦੇ ਆ ਉਹਨਾਂ ਵੀਰਾਂ ਭੈਣਾਂ ਦਾ ਜਿਨ੍ਹਾਂ ਨੇ ਇਨਾਂ ਬੱਚਿਆਂ ਦੀ ਸੇਵਾ ਸਾਨੂੰ ਬਖਸ਼ੀ ਫਿਰ ਸਰਕਾਰੀ ਆਸ਼ਮਾਨ ਤੋਂ ਹੁਣ ਬੱਚੇ ਸਾਡੇ ਕੋਲੇ ਸੁਪਨਿਆਂ ਦੇ ਘਰ ਪਹੁੰਚ ਗਏ। ਔਰ ਇਨਾਂ ਬੱਚਿਆਂ ਦੀ ਜਵਾਨੀ ਇਹ ਗੱਲ ਜਿਹੜੀ ਤੁਹਾਨੂੰ ਦੱਸ ਰਹੇ ਹਾਂ ਇਹ ਸੁਣੀ ਇਨਾਂ ਕੰਨਾਂ ਨੇ। ਔਰ ਜੀਜੀ ਨਾਲੇ ਸਾਰਾ ਕੁਝ ਹੋਇਆ ਉਹਨੂੰ ਤਾਂ ਪਤਾ ਵੀ ਨਹੀਂ ਕੀ ਹੋ ਗਿਆ ਮੇਰੇ ਨਾਲ। ਉਹਨੂੰ ਤਾਂ ਸੋਚੀ ਵੀ ਨਹੀਂ ਵਿਚਾਰੀ ਨੇ। ਇਹ ਅੱਜ ਦੇ ਹਾਲਾਤ ਨੇ ਦੁਨੀਆ ਦੇ। ਅਸੀਂ ਬੇਨਤੀ ਕਰਦੇ ਆ ਅਸੀਂ ਨਾ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਨਹੀਂ ਹੈਗੇ ਪਰ ਅਸੀਂ ਪ੍ਰਵਾਸੀ ਮਜ਼ਦੂਰਾਂ ਵਾਸਤੇ ਇੱਕ ਬੇਨਤੀ ਕਰਦੇ ਆ ਸਰਕਾਰ ਨੂੰ ਵੀ ਇੱਕ ਤਾਂ ਜਦੋਂ ਇਹ ਪੰਜਾਬ ਆਉਂਦੇ ਆ ਉੱਥੋਂ ਆਪਣੇ ਦੇਸ਼ ਛੱਡ ਕੇ ਉਧਰੋਂ ਇੱਥੇ ਆਉਣ ਦੀ ਪੂਰੀ ਵੈਰੀਫਿਕੇਸ਼ਨ ਕਰੋ ਪੂਰੀ ਉਹਨਾਂ ਦੀ ਆਈਡੈਂਟੀਫਿਕੇਸ਼ਨ ਚੈੱਕ ਹੋਵੇ ਪ੍ਰੋਪਰ ਵੀ ਕੌਣ ਆ ਕਿੱਥੋਂ ਆਇਆ ਕਿੱਦਾਂ ਦਾ ਉਹ ਕ੍ਰਿਮੀਨਲ ਮਾਈਂਡਡ ਆ ਜਾਂ ਉਹ ਕੋਈ ਨਾਰਮਲ ਇਨਸਾਨ ਆ ਔਰ ਫਿਰ ਜਦੋਂ ਉਹਨਾਂ ਦੇ ਆਧਾਰ ਕਾਰਡ ਬਣਦੇ ਆ ਉਹਨਾਂ ਦੀਆਂ ਵੋਟਾਂ ਬਣਦੀਆਂ ਇੱਥੇ ਉਹਦੇ ਵਾਸਤੇ ਕੋਈ ਇਸ ਤਰ੍ਹਾਂ ਦਾ ਕਾਨੂੰਨ ਬਣਾਇਆ ਜਾਵੇ ਵੀ ਕੁਝ ਸਮਾਂ ਉਹ ਰਹਿਣ ਇੱਥੇ ਸਾਬਤ ਕਰਨ ਪੰਜਾਬ ਦੇ ਵਿੱਚ ਰਹਿ ਕੇ ਵੀ ਅਸੀਂ ਇਸ ਪੰਜਾਬ ਦੇ ਵਿੱਚ ਰਹਿਾਂਗੇ ਤਾਂ ਵਧੀਆ ਤਰੀਕੇ ਨਾਲ ਇਮਾਨਦਾਰੀ ਨਾਲ ਅਸੀਂ ਕ੍ਰਿਮੀਨਲ ਮਾਈਂਡ ਦਾ ਨਹੀਂ ਇੱਕ ਚੰਗੇ ਮਨ ਨਾਲ ਇੱਥੇ ਰਹਾਗੇ ਕੋਈ ਐਸਾ ਇਸ ਤਰ੍ਹਾਂ ਦੇ ਪਹਿਰਾ ਮੀਟਰ ਸੈੱਟ ਹੋਣੇ ਚਾਹੀਦੇ ਆ ਵੀ ਜਿਹੜੇ ਇਹਨਾਂ ਲੋਕਾਂ ਨੂੰ ਘੱਟੋ ਘੱਟ ਵੈਰੀਫਾਈ ਤਾਂ ਕੀਤਾ ਜਾਵੇ ਵੀ ਇਹ ਕੌਣ ਆ ਅੱਜ ਉੱਤਰਾਖੰਡ ਚਲੇ ਜਾਈਏ ਅੱਜ ਹਿਮਾਚਲ ਚਲੇ ਜਾਈਏ ਰਾਜਸਥਾਨ ਕਿੰਨੀਆਂ ਸਟੇਟਾਂ ਦਾ ਨਾਮ ਲਈਏ ਵੀ ਆਪਾਂ ਉੱਥੇ ਜ਼ਮੀਨ ਹੀ ਨਹੀਂ ਲੈ ਸਕਦੇ ਆਪਾਂ ਉੱਥੇ ਵੋਟ ਨਹੀਂ ਪਾ ਸਕਦੇ ਆਪਦੀ ਉਸੇ ਤਰ੍ਹਾਂ ਪੰਜਾਬ ਵੀ ਜਰਖੇਸ਼ ਧਰਤੀ ਆ ਇੱਥੇ ਵੀ ਖੇਤੀਬਾੜੀ ਸੂਬਾ ਵਾ ਇੱਥੇ ਵੀ ਕੋਈ ਇਸ ਤਰ੍ਹਾਂ ਦਾ ਸਿਸਟਮ ਹੋਣਾ ਚਾਹੀਦਾ ਆਪਾਂ ਇਸ ਚੀਜ਼ ਦੇ ਵਿਰੋਧ ਚ ਨਹੀਂ ਸਾਡੇ ਆਪ ਪਰਦੇਸੀ ਬਹੁਤ ਕੰਮ ਕਰਦੇ ਆ ਇੱਥੇ ਪਰ ਅਸੀਂ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਨੇ ਆ ਪਰ ਜਿਵੇਂ ਹੁਣ ਇਸ ਬੰਦੇ ਨੇ ਕੀਤਾ ਆਪਣੇ ਬੱਚਿਆਂ ਨਾਲ ਦੇਖੋ ਮਤਲਬ ਨਾ ਕਿਸੇ ਨੇ ਨੋਟ ਕੀਤਾ ਨਾ ਉਹ ਸੁਸਾਇਟੀ ਚ ਕਿਸੇ ਨਾਲ ਲਿੰਕ ਰੱਖਦਾ ਨਾ ਆਸ-ਪਾਸ ਲੋਕਾਂ ਨੂੰ ਪਤਾ ਉਹ ਕੀ ਕਰ ਰਿਹਾ ਮਤਲਬ ਜਿਸ ਦਿਨ ਉਹਦੀ ਵਾਈਫ ਨੂੰ ਪ੍ਰੋਬਲਮ ਆਈ ਸੀ ਅੱਗ ਨਾ ਮੱਚ ਗਈ ਸੀ ਉਸ ਟਾਈਮ ਲੋਕਾਂ ਨੇ ਲੱਖਾਂ ਰੁਪਈਆ ਉਹਦੇ ਤੇ ਲਾਇਆ ਪਰ ਅੱਜ ਉਸ ਦਰਿੰਦੇ ਨੇ ਕੀ ਕਰਤਾ ਅੱਜ ਇਹ ਹਾਲਾਤ ਪੰਜਾਬ ਦੇ ਵਿੱਚ ਬਣਦੇ ਜਾ ਰਹੇ ਆ ਵੀ ਇੱਕ ਸ਼ਰਾਬ ਪੀ ਕੇ ਦਰਿੰਦਾ ਜੀ ਨੂੰ ਸੋਝੀ ਨਹੀਂ ਹੈ ਕੋਈ ਵੀ ਮੈਂ ਕੌਣ ਆ ਔਰ ਮੈਂ ਕੀ ਕਰਨਾ ਉਸ ਤਰ੍ਹਾਂ ਦੇ ਬੰਦੇ ਆਪਣੇ ਬੱਚਿਆਂ ਨਾਲ ਹੀ ਆ ਕੁਝ ਕਰੀ ਜਾਂਦੇ ਆ ਆਪਾਂ ਥੋੜੇ ਦਿਨ ਪਹਿਲਾਂ ਖਬਰ ਸੁਣ ਕੇ ਆਟੇ ਆ ਵੀ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਕਿੱਦਾਂ ਉਸ ਇਨਸਾਨ ਨੇ ਦਰਿੰਦਗੀ ਕੀਤੀ ਇਹ ਨਹੀਂ ਕਹਿੰਦੇ ਵੀ ਇਕੱਲੇ ਉਹੀ ਕਰਦੇ ਸਾਡੇ ਵਿੱਚ ਵੀ ਬਹੁਤ ਸਾਰੇ ਬੰਦੇ ਨੇ ਪੰਜਾਬ ਦੇ ਵੀ ਬਥੇਰੇ ਬੰਦੇ ਨੇ ਜਿਹੜੇ ਇਹੋ ਜਿਹਾ ਕੁਝ ਕਰਦੇ ਨੇ ਪਰ ਬੇਨਤੀ ਹੈ ਭੈਣੋ ਭਰਾਵੋ ਜੇ ਕੋਈ ਨਾ ਕੋਈ ਬੰਦਾ ਹੈ ਇਸ ਤਰ੍ਹਾਂ ਦੇ ਮਾਈਂਡ ਦਾ ਉਡੀ ਸਮੇਂ ਸਿਰ ਪਤਾ ਲੱਗ ਜਵੇ ਉਹਨਾਂ ਦੇ ਨਾਲ ਸਾਡਾ ਸੋਸ਼ਲ ਨੈਟਵਰਕ ਹੋਣਾ ਚਾਹੀਦਾ ਇਹਨਾਂ ਬੱਚਿਆਂ ਦੇ ਮਾਪੇ ਬਣ ਕੇ ਇਹਨਾਂ ਦੀ ਸੇਵਾ ਕਰ ਸਕੀਏ ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਹਿੰਮਤ ਬਖਸ਼ਣ ਔਰ ਤੁਹਾਡੇ ਆਸ-ਪਾਸ ਵੀ ਕੋਈ ਇਸ ਤਰ੍ਹਾਂ ਦਾ ਪਰਿਵਾਰ ਜਾਂ ਕੋਈ ਹੈ ਜਿਨ੍ਹਾਂ ਦੇ ਘਰ 'ਚ ਕੋਈ ਇਸ ਤਰ੍ਹਾਂ ਦਾ ਮੱਧ ਬੁੱਧੀ ਬੱਚਾ ਵਾ ਜਾਂ ਬੱਚੀ ਆ ਦੀਸ ਥੋੜਾ ਇੰਟਰਸਟ ਲਿਆ ਕਰੋ ਧਿਆਨ ਰੱਖਿਆ ਕਰੋ ਦੇਖਿਆ ਕਰੋ ਗੱਲਬਾਤ ਕਰਿਆ ਕਰੋ ਅਸੀਂ ਆਪਣਾ ਇਨਸਾਨ ਹੋਣ ਦਾ ਫਰਜ਼ ਜ਼ਰੂਰ ਨਿਭਾਈਏ ਤੇ ਨਹੀਂ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਇਸ ਤਰ੍ਹਾਂ ਦੀਆਂ ਖਬਰਾਂ ਇਸ ਤਰ੍ਹਾਂ ਦੇ ਹਾਲਾਤ ਸਾਡੇ ਸਾਹਮਣੇ ਦਿਨ-ਬਦਨ ਹੋਰ ਵੱਧਦੇ ਜਾਂਦੇ ਆ ਹੋਰ ਸਮੱਸਿਆਵਾਂ ਵੱਡੀਆਂ ਹੁੰਦੀਆਂ ਜਾਂ ਵੀਡੀਓ ਨੂੰ ਸ਼ੇਅਰ ਕਰਿਓ ਸ਼ਾਇਦ ਕੋਈ ਹੋਰ ਭੈਣ ਭਰਾ ਸਾਡੀ ਵੀਡੀਓ ਦੇਖੇ ਇਸ ਗੱਲ ਦੀ ਸੋਝੀ ਲੱਗ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ